ਹਾਂਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਏ ਸੁਨੰਦੜੀ ਮੇਰਾ ਤਨ ਮਨ ਮੋਹਦਾ, ਨਾਮ ਜਪੰਦੜੀ ਲਾਲੀ। ਪੰਦ ਜੁਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਹਠ ਮਜਾਹੂੰ ਮੈਂ ਮਾਨਕ ਲੱਦਾ, ਮੁੱਲ ਨਾ ਕਿੱਦਾ ਮੈਂ ਕੋ ਸਤਿਗੁਰ ਦਿੱਤਾ। ਢੁੰਡ ਵੰਝਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜਿਤਾ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੈ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ।
ਬਸੰਤ ਮਹੱਲਾ ਪੰਜਵਾਂ। ਸਚ ਪਰਮੇਸ਼ਰ ਨਿਤ ਨਵਾ, ਗੁਰ ਕਿਰਪਾ ਤੇ ਨਿਤ ਚਵਾ। ਪ੍ਰਭ ਰਖਵਾਲੇ ਮਾਈ ਬਾਪ, ਜਾ ਕੈ ਸਿਮਰਨ ਨਹੀਂ ਸੰਤਾਪ। ਖਸਮ ਧਿਆਈ ਇਕ ਮਨ ਇਕ ਭਾਏ, ਗੁਰ ਪੂਰੇ ਕੀ ਸਦਾ ਸਰਣਾਈ। ਸਾਚੇ ਸਾਹਿਬ ਰਖਿਆ ਕੰਠ ਲਾਏ। ਸੱਚ ਪਰਮੇਸ਼ਰ ਨਿਤ ਚਵ ਨਵਾ, ਗੁਰ ਕਿਰਪਾ ਤੇ ਨਿਤ ਚਵਾ। ਪ੍ਰਭ ਰਖਵਾਲੇ ਮਾਈ ਬਾਪ, ਜਾ ਕੈ ਸਿਮਰਨ ਨਹੀਂ ਸੰਤਾਪ। ਖਸਮ ਧਿਆਈ ਇਕ ਮਨ ਇਕ ਭਾਏ, ਗੁਰ ਪੂਰੇ ਕੀ ਸਦਾ ਸਰਣਾਈ। ਸਾਚੇ ਸਾਹਿਬ ਰਖਿਆ ਕੰਠ ਲਾਏ। ਰਹਾਉ। ਆਪਣੇ ਜਨ ਪ੍ਰਭ ਆਪ ਰਖੇ, ਦੁਸ਼ਟ ਦੂਤ ਸਭ ਭ੍ਰਮ ਥਕੇ। ਬਿਨ ਗੁਰ ਸਾਚੇ ਨਹੀਂ ਜਾਏ, ਦੁਖ ਦੇਸ ਦਿਸੰਤਰ ਰਹੇ ਧਾਏ। ਕਿਰਤ ਉਨਾ ਕਾ ਮਿਟਸ ਨਾਹੇ, ਹੋਏ ਆਪਣਾ ਬੀਜਿਆ ਆਪ ਖਾਹੇ। ਜਨ ਕਾ ਰਖਵਾਲਾ ਆਪ ਸੋਏ, ਜਨ ਕੋ ਪਹੁੰਚ ਨਾ ਸਕਸ ਕੋਏ। ਪ੍ਰਭ ਦਾਸ ਰਖੇ ਕਰ ਜਤਨ ਆਪ, ਅਖੰਡ ਪੂਰਨ ਜਾ ਕੋ ਪ੍ਰਤਾਪ। ਗੁਣ ਗੋਬਿੰਦ ਨਿਤ ਰਸਨ ਗਾਏ, ਨਾਨਕ ਜੀਵੈ ਹਰ ਚਰਨ ਧਿਆਏ। ਪ੍ਰਭ ਦਾਸ ਰਖੇ ਕਰ ਜਤਨ ਆਪ, ਅਖੰਡ ਪੂਰਨ ਜਾ ਕੋ ਪ੍ਰਤਾਪ। ਗੁਣ ਗੋਬਿੰਦ ਨਿਤ ਰਸਨ ਗਾਏ, ਨਾਨਕ ਜੀਵੈ ਹਰ ਚਰਨ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਛਤਰ ਚਵਰ ਤਖਤ ਦੇ ਮਾਲਕ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ, ਖਲਕਤ ਨੂੰ ਹੱਕ ਸੱਚ ਦਾ ਰੱਬੀ ਪੈਗਾਮ ਬਖਸ਼ਿਸ਼ ਕਰਨ ਵਾਲੇ, ਸੰਸਾਰ ਦੇ ਸਰਬ ਸਾਂਝੇ ਪੈਗੰਬਰ, ਦੀਨ ਅਤੇ ਦੁਨੀਆ ਦੇ ਮਾਲਕ, ਹਲਤ ਪਲਤ ਦੇ ਰਖਵਾਲੇ, ਸਰਬ ਘਟਾ ਪ੍ਰਤਪਾਲਕ ਐਸੇ ਦੀਨ ਦਿਆਲ ਸੱਚੇ ਪਾਤਸ਼ਾਹ ਗੁਰਗੱਦੀ ਪਰ ਸੁਭਾਇਮਾਨ ਜੁਗੋ ਜੁਗ ਅਟਲ ਧੰਨ ਗੁਰਦੇਵ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਮੁਕੱਦਸ ਹਜ਼ੂਰੀ ਦੇ ਅੰਦਰ ਆਪ ਸਰਬੱਤ ਮਾਈ ਭਾਈ ਗੁਰੂ ਖਾਲਸਾ ਜੀ ਰੋਜ਼ਾਨਾ ਦੀ ਤਰ੍ਹਾਂ ਬੜੀ ਸ਼ਰਧਾ, ਬੜੇ ਚਾਅ, ਅਦਬ ਸਹਿਤ ਸਜ ਬੈਠੇ ਹੋ। ਵੱਡੇ ਭਾਗਾਂ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਵਿਖੇ ਦਰਸ਼ਨ ਇਸ਼ਨਾਨ ਕਰਦਿਆਂ, ਸੇਵਾ ਤੇ ਸਿਮਰਨ ਦੇ ਨਾਲ ਜੁੜਦਿਆਂ, ਹਾਜ਼ਰੀਆਂ ਭਰਦਿਆਂ ਜੀਵਨ ਦਾ ਵੱਡਾ ਲਾਹਾ ਪ੍ਰਾਪਤ ਕਰ ਰਹੇ ਹਾਂ। ਸਤਿਗੁਰੂ ਜੀ ਦੀ ਅਪਾਰ ਦਇਆ ਦਾ ਸਦਕਾ ਇਸ ਸਵੇਰ ਵੇਲੇ ਦੇ ਸੁਹਾਵਣੇ ਦੀਵਾਨ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸਜੇ ਸਤਿਗੁਰੂ ਜੀ ਆਪ ਸਿੰਘਾਸਨ ਪਰ ਸੁਭਾਏਮਾਨ ਹੋ ਕਰਕੇ ਆਈ ਹੋਈ ਸਿੱਖ ਸੰਗਤ ਨੂੰ ਖੁੱਲੇ ਦਰਸ਼ਨ ਦੀਦਾਰ ਬਖਸ਼ਿਸ਼ ਕਰਕੇ ਨਿਹਾਲ ਕਰ ਰਹੇ ਨੇ। ਪਾਵਨ ਹੁਕਮਨਾਮੇ ਆਪ ਜੀ ਨੇ ਭਾਈ ਸਾਹਿਬ ਜੀ ਦੀ ਰਸਨਾ ਤੋਂ ਸਰਵਣ ਕੀਤੇ। ਪਾਵਨ ਪਵਿੱਤਰ ਗੁਰੂ ਕੀ ਬਾਣੀ ਦੀ ਚੱਲ ਰਹੀ ਲੜੀਵਾਰ ਵਿਚਾਰ ਦੇ ਅਨੁਸਾਰ ਲੜੀਵਾਰ ਪਾਵਨ ਬਾਣੀ ਦੇ ਪਵਿੱਤਰ ਬਚਨ ਆਪ ਜੀ ਨੇ ਬੜੇ ਪ੍ਰੇਮ ਨਾਲ, ਬੜੀ ਇਕਾਗਰਤਾ ਨਾਲ ਸਰਵਣ ਕੀਤੇ। ਇਹ ਵੱਡੇ ਭਾਗਾਂ ਦਾ ਸਦਕਾ ਸਤਸੰਗੀ ਜਣੋ, ਜਦੋਂ ਗੁਰਦੇਵ ਨੇ ਮਨੁੱਖਾ ਜੀਵਨ ਦਿੱਤਾ ਹੈ ਤੇ ਇਸ ਮਨੁੱਖਾ ਜੀਵਨ ਦੇ ਵਿੱਚ ਐਸੀਆਂ ਘੜੀਆਂ ਦਿੱਤੀਆਂ ਨੇ ਜੋ ਸਤ ਸੰਗਤ ਦੇ ਵਿੱਚ ਬਤੀਤ ਹੁੰਦੀਆਂ ਨੇ, ਕਿਉਂਕਿ ਇਹ ਮਿਲੇ ਹੋਏ ਸਵਾਸ ਤਾਂ ਸਫਲੇ ਨੇ ਜੇ ਗੁਰੂ ਕੇ ਚਰਨਾਂ ਵਿੱਚ ਗੁਜ਼ਾਰਦੇ ਆ, ਹਰੀ ਦਾ ਨਾਮ ਜਪਦਿਆਂ ਗੁਜ਼ਾਰਦੇ ਆ, ਗੁਰੂ ਕੀ ਸੰਗਤ ਵਿੱਚ ਗੁਜ਼ਾਰਦੇ ਆ। ਇਹ ਵੱਡੇ ਭਾਗਾਂ ਦਾ ਸਦਕਾ ਸਤਸੰਗੀ ਜਣੋ, ਜਿਹੜੇ ਪੈਰ ਚੱਲ ਕੇ ਗੁਰੂ ਕੀ ਸੰਗਤ ਵਿੱਚ ਆਏ ਨੇ, ਜਿਹੜੇ ਮੁਬਾਰਕ ਸੀਸ ਗੁਰੂ ਦੇ ਚਰਨਾਂ ਵਿੱਚ ਝੁਕੇ ਨੇ, ਜਿਨ੍ਹਾਂ ਹੱਥਾਂ ਨਾਲ ਗੁਰੂ ਦੀ ਸੇਵਾ ਕੀਤੀ, ਜਿਹੜੀਆਂ ਅੱਖਾਂ ਨਾਲ ਗੁਰੂ ਕੇ ਦਰਸ਼ਨ ਕੀਤੇ, ਜਿਹੜੇ ਕੰਨਾਂ ਨਾਲ ਗੁਰੂ ਕੀ ਬਾਣੀ ਸਰਵਣ ਕੀਤੀ, ਇਹ ਵੱਡੇ ਭਾਗਾਂ ਦਾ ਲਖਾਇਕ ਹੈ ਭਾਈ। ਉਹ ਸੋਹਣਾ ਸਰੀਰ ਹੈ, ਉਹ ਸੋਹਣਾ ਜੀਵਨ ਹੈ, ਉਹ ਸੋਹਣੇ ਸਿੱਖ ਨੇ ਗੁਰੂ ਕੇ, ਜਿਨ੍ਹਾਂ ਨੇ ਗੁਰੂ ਕੀ ਸੰਗਤ ਮਾਣੀ ਹੈ, ਜਿਨ੍ਹਾਂ ਨੇ ਗੁਰੂ ਕੀ ਸੰਗਤ ਵਿੱਚੋਂ ਹਰੀ ਦਾ ਨਾਮ ਰਸ ਚਖਿਆ ਹੈ। ਸੋ ਵੱਡੇ ਭਾਗ ਨੇ ਸਤਸੰਗੀ ਜਣੋ। ਆਓ ਹਜ਼ੂਰ ਦੀ ਅੰਮ੍ਰਿਤਮਈ ਪਾਵਨ ਗੁਰਬਾਣੀ ਦੀ ਲੜੀਵਾਰ ਸਾਂਝ ਪਾਉਣ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਲਵਾਈਏ ਚਰਨਾਂ ਦੇ ਅੰਦਰ ਹਾਜ਼ਰੀਆਂ, ਗੱਜ ਕੇ ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲੇ ਵਡਭਾਗੀ ਸਤਸੰਗੀ ਜਣੋ, ਇਹ ਜੋ ਅੰਮ੍ਰਿਤਮਈ ਪਾਵਨ ਬਾਣੀ ਦੀ ਦਾਤ ਹਜ਼ੂਰ ਨੇ ਟੁੱਟ ਕੇ ਅੱਜ ਦੇ ਦੀਵਾਨ ਵਿੱਚ ਬਖਸ਼ਿਸ਼ ਕੀਤੀ ਹੈ, ਲੜੀਵਾਰ ਤਰਤੀਬ ਦੇ ਅਨੁਸਾਰ ਇਹ ਪਾਵਨ ਬਾਣੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਰਾਗ ਬਸੰਤ ਦੇ ਅੰਦਰ ਦਰਜ ਹੈ। ਇਲਾਹੀ ਸ਼ਬਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਅੰਗ ਗਿਆਰਾਂ ਸੌ ਤਿਰਾਸੀ ਪਰ ਸ਼ੋਭਾ ਪਾ ਰਹੇ, ਜਗਤ ਦਾ ਉਧਾਰ ਕਰ ਰਹੇ ਨੇ। ਇਲਾਹੀ ਬਚਨ ਜੋ ਆਪ ਜੀ ਨੇ ਬੜੇ ਪ੍ਰੇਮ ਨਾਲ ਸਰਵਣ ਕੀਤੇ। ਆਓ ਭਾਈ ਇਹਨਾਂ ਅਗੰਮੀ ਬੋਲਾਂ ਨਾਲ ਆਪਣੇ ਮਨ ਦੀ ਸਾਂਝ ਪਾਈਏ, ਕਰੀਏ ਸੁਰਤੀਆਂ ਬਿਰਤੀਆਂ ਇਕਾਗਰ, ਲਈਏ ਓਟ ਗੁਰੂ ਚਰਨਾਂ ਦੇ, ਪਿਆਰ ਨਾਲ ਜੁੜੀਏ ਤੇ ਜਪੀਏ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ।
ਬਸੰਤ ਮਹੱਲਾ ਪੰਜਵਾ। ਸੱਚ ਪਰਮੇਸ਼ਰ ਨਿਤ ਨਵਾ।
ਗੁਰਦੇਵ ਗੁਰੂ ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਚਨ ਇਸ ਪਾਵਨ ਸ਼ਬਦ ਦੇ ਆਰੰਭ ਵਿੱਚ ਕਰ ਰਹੇ ਨੇ। ਹਜ਼ੂਰ ਫਰਮਾਉਣ ਲੱਗੇ, ਹੇ ਮਨੁੱਖ, ਤੈਨੂੰ ਨਵੀਨਤਾ ਬੜੀ ਪਸੰਦ ਹੈ। ਮਨੁੱਖ ਨੂੰ ਨਵੀਨਤਾ ਬਹੁਤ ਪਸੰਦ ਹੈ। ਮਨੁੱਖ ਚਾਹੁੰਦਾ ਹੈ ਮੈਂ ਨਿਤ ਨਵਾਂ ਰਹਾਂ, ਮੇਰੇ ਕੋਲ ਸਰੀਰ ਨਵਾਂ ਰਹੇ, ਮੇਰੇ ਰਿਸ਼ਤੇ ਨਿਤ ਨਵੇਂ ਰਹਿਣ। ਨਵਿਆਂ ਭੋਗਾਂ ਨੂੰ ਮਾਣਦਾ ਹੈ, ਨਵਿਆਂ ਰਿਸ਼ਤਿਆਂ ਨੂੰ ਮਾਣਦਾ ਹੈ, ਨਵੇਂ ਦਿਨਾਂ ਨੂੰ ਪਸੰਦ ਕਰਦਾ ਹੈ, ਨਵੇਂ ਕੱਪੜਿਆਂ ਨੂੰ ਪਸੰਦ ਕਰਦਾ ਹੈ। ਗੁਰਦੇਵ ਕਹਿੰਦੇ ਮਨੁੱਖੀ ਮਨ ਨੂੰ ਨਵੀਨਤਾ ਬੜੀ ਪਸੰਦ ਹੈ। ਮਨੁੱਖ ਨੂੰ ਬੜਾ ਚਾਅ ਹੁੰਦਾ ਹੈ ਜਦੋਂ ਨਵਾਂ ਰਿਸ਼ਤਾ ਜੁੜਦਾ ਹੈ, ਕੋਈ ਨਵਾਂ ਘਰ ਜੁੜਦਾ ਹੈ, ਕੋਈ ਨਵਾਂ ਕੱਪੜਾ ਜੁੜਦਾ ਹੈ, ਕੋਈ ਨਵੀਂ ਜ਼ਮੀਨ ਮਿਲਦੀ, ਕੋਈ ਨਵਾਂ ਰਸ ਚੱਖਣ ਨੂੰ ਮਿਲਦਾ ਹੈ, ਕੁਝ ਨਵਾਂ ਖਾਣ ਨੂੰ ਮਿਲਦਾ ਹੈ, ਕੁਝ ਨਵਾਂ ਮਿਲਣ ਨੂੰ ਮਿਲਦਾ ਹੈ। ਗੁਰਦੇਵ ਕਹਿੰਦੇ ਮਨੁੱਖ ਨਵੀਨਤਾ ਨੂੰ ਬਹੁਤ ਪਸੰਦ ਕਰਦਾ ਹੈ, ਪਰ ਦੁੱਖ ਦੀ ਗੱਲ ਇਹ ਹੈ ਜੋ ਕੁਝ ਵੀ ਸਾਨੂੰ ਮਿਲਦਾ ਹੈ ਉਹ ਸਭ ਕੁਝ ਪੁਰਾਣਾ ਹੋ ਜਾਂਦਾ। ਜੋ ਕੁਝ ਵੀ ਸਾਨੂੰ ਨਵਾਂ ਅੱਜ ਤੱਕ ਮਿਲਿਆ ਹੈ ਉਹ ਸਭ ਕੁਝ ਇੱਕ ਦਿਨ ਪੁਰਾਣਾ ਹੋ ਜਾਂਦਾ। ਯਾਦ ਰੱਖਿਓ, ਇਹ ਸਰੀਰ ਮਿਲਿਆ, ਇਹ ਸਰੀਰ ਵੀ ਇੱਕ ਦਿਨ ਆਵੇਗਾ ਪੁਰਾਣਾ ਹੋ ਜਾਂਦਾ। ਸਰੀਰ ਜਿਸ ਤੇ ਬਚਪਨ ਆਇਆ, ਜਵਾਨੀ ਆਈ, ਇੰਨੀ ਤਾਕਤ ਆਈ, ਇਹ ਵੀ ਇੱਕ ਦਿਨ ਪੁਰਾਣਾ ਹੋ ਗਿਆ। ਮਾਪੇ ਮਿਲੇ ਨੇ, ਮਾਂ ਬਾਪ ਮਿਲੇ ਨੇ, ਉਹ ਵੀ ਇੱਕ ਦਿਨ ਪੁਰਾਣੇ ਹੋ ਗਏ।
ਰਿਸ਼ਤੇਦਾਰ ਮਿਲੇ ਨੇ, ਭੈਣ ਭਰਾ ਮਿਲੇ ਨੇ, ਪੁਰਾਣੇ ਹੋ ਗਏ। ਦੁਕਾਨ ਤੋਂ ਜਾ ਕੇ ਮਹਿੰਗੇ ਤੋਂ ਮਹਿੰਗਾ ਕੱਪੜਾ ਖਰੀਦਿਆ, ਪਰ ਤਨ ਤੇ ਪਾਉਣ ਦੀ ਦੇਰ ਹੈ, ਉਹ ਪੁਰਾਣਾ ਹੋ ਗਿਆ। ਇੱਕ ਵਾਰੀ ਕੱਪੜਾ ਪਾਇਆ ਉਹ ਨਵਾਂ ਸੀ, ਦੂਸਰੀ ਵਾਰ ਪਾਇਆ ਉਹ ਪੁਰਾਣਾ ਹੋ ਗਿਆ। ਮਨੁੱਖ ਨਵੇਂ ਸਾਲ ਵਾਲੇ ਦਿਨ ਬੜਾ ਖੁਸ਼ ਹੁੰਦਾ ਹੈ ਵੀ ਨਵਾਂ ਸਾਲ ਆਉਣ ਵਾਲਾ ਹੈ, ਨਵਾਂ ਮਹੀਨਾ ਆਉਣ ਵਾਲਾ ਹੈ, ਪਰ ਨਵਾਂ ਸਾਲ ਚੜ੍ਹਦੇ ਹੀ ਪੁਰਾਣਾ ਹੋ ਜਾਂਦਾ ਹੈ। ਮਨੁੱਖ ਵੇਖਦਾ ਵੀ ਬਦਲਿਆ ਤਾਂ ਕੁਝ ਵੀ ਨਹੀਂ, ਜਿਸ ਤਰ੍ਹਾਂ ਰੋਜ਼ ਦਿਨ ਚੜ੍ਹਦਾ ਇਸ ਤਰ੍ਹਾਂ ਹੀ ਅੱਜ ਦਿਨ ਚੜ੍ਹਿਆ ਹੈ, ਇਸੇ ਤਰ੍ਹਾਂ ਹੀ ਰੋਜ਼ਮਰਾ ਦਾ ਜੀਵਨ ਬਦਲਦਾ ਪਿਆ ਹੈ। ਜੋ ਕੁਝ ਮਨੁੱਖ ਨੇ ਜ਼ੁਬਾਨ ਤੇ ਅੱਜ ਤੱਕ ਨਹੀਂ ਸੀ ਰੱਖਿਆ, ਉਹ ਇਹਦੇ ਲਈ ਨਵਾਂ ਸੀ। ਜਿਸ ਦਿਨ ਉਹ ਪਦਾਰਥ ਆਪਣੀ ਜ਼ੁਬਾਨ ਤੇ ਰੱਖ ਲਿਆ, ਉਹ ਪੁਰਾਣਾ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਇੱਕ ਵਾਰੀ ਖਾਧਾ ਨਵਾਂ ਸੀ, ਦੂਸਰੀ ਵਾਰ ਖਾਧਾ, ਤੀਸਰੀ ਵਾਰ ਖਾਧਾ, ਚੌਥੀ ਵਾਰ ਖਾਧਾ, ਹੁਣ ਆਖੇਗਾ ਰੋਜ਼ ਇਹੋ ਥੋੜੀ ਖਾਧੀ ਜਾਣਾ, ਰੋਜ਼ ਨਹੀਂ ਖਾਣਾ। ਰੋਜ਼ ਲਿਆ ਹੋਇਆ ਰਸ ਵੀ ਬੇਰਸ ਹੋ ਜਾਂਦਾ, ਜ਼ੁਬਾਨ ਬੇਰਸ ਹੋ ਜਾਂਦੀ ਰਸ ਵੱਲੋਂ। ਜੋ ਕੁਝ ਅਜੇ ਤੱਕ ਨਹੀਂ ਸੀ ਸੁਣਿਆ, ਇੱਕ ਵਾਰੀ ਸੁਣਿਆ, ਪਹਿਲੀ ਵਾਰ ਸੁਣਿਆ, ਬੜਾ ਆਨੰਦ ਆਇਆ, ਵਾਹ ਜੀ ਵਾਹ, ਕਿਆ ਗੱਲ ਕੀਤੀ, ਕਿਆ ਕਵਿਤਾ ਸੁਣਾਈ, ਕਿਆ ਗੀਤ ਸੁਣਾਇਆ। ਜਦੋਂ ਦੋ ਵਾਰੀ ਸੁਣਿਆ, ਤਿੰਨ ਵਾਰੀ ਸੁਣਿਆ, ਚਾਰ ਵਾਰੀ ਸੁਣਿਆ, ਉਹ ਪੁਰਾਣਾ ਹੋ ਗਿਆ। ਸੁਣਨ ਵਾਲਾ ਸਰੋਤਾ ਕਹਿ ਦਿੰਦਾ ਹੁਣ ਕੋਈ ਨਵੀਂ ਗੱਲ ਵੀ ਸੁਣਾ, ਰੋਜ਼ ਇਹੀ ਥੋੜੀ ਸੁਣਾਈ ਜਾਣੀ ਹੈ, ਕੁਝ ਨਵਾਂ ਬਣਾਓ, ਰੋਜ਼ ਇਹੋ ਥੋੜੀ ਖਾਧੀ ਜਾਣਾ ਹੈ, ਕੁਝ ਨਵਾਂ ਸਵਾਈਏ, ਰੋਜ਼ ਇਹੋ ਥੋੜਾ ਪਾਈ ਜਾਣਾ ਹੈ, ਕਿਸੇ ਨਵੇਂ ਨੂੰ ਮਿਲੀਏ, ਰੋਜ਼ ਇਹਨੂੰ ਥੋੜਾ ਮਿਲਣਾ ਹੈ। ਮਨੁੱਖ ਨਵੀਨਤਾ ਨੂੰ ਬਹੁਤ ਪਸੰਦ ਕਰਦਾ ਹੈ। ਜੋ ਕੁਝ ਸੁਣਦਾ ਹੈ ਉਹ ਪੁਰਾਣਾ ਹੋ ਜਾਂਦਾ, ਜੋ ਖਾਧਾ ਉਹ ਪੁਰਾਣਾ ਹੋ ਜਾਂਦਾ, ਜੋ ਪਾਇਆ ਉਹ ਪੁਰਾਣਾ ਹੋ ਜਾਂਦਾ, ਜਿਹਨੂੰ ਮਿਲਦਾ ਉਹ ਪੁਰਾਣਾ ਹੋ ਜਾਂਦਾ ਹੈ। ਜਿਸ ਥਾਂ ਤੇ ਅਸੀਂ ਨਹੀਂ ਗਏ ਉਹ ਸਾਨੂੰ ਬੜੀ ਚੰਗੀ ਲੱਗਦੀ, ਸਾਡੀਆਂ ਅੱਖਾਂ ਨੂੰ ਬੜੀ ਚੰਗੀ ਲੱਗਦੀ। ਅਸੀਂ ਪੱਧਰੀ ਜ਼ਮੀਨ ਤੇ ਮੈਦਾਨੀ ਇਲਾਕੇ ਵਿੱਚ ਰਹਿੰਦੇ, ਸਾਨੂੰ ਪਹਾੜ ਬੜੇ ਚੰਗੇ ਲੱਗਦੇ। ਪਰਬਤਾਂ ਤੇ ਮਨੁੱਖ ਸੈਰ ਕਰਨ ਦੇ ਲਈ ਜਾਂਦਾ, ਕਿਤੇ ਛੁੱਟੀਆਂ ਦੇ ਵੇਲੇ ਬੜੇ ਚੰਗੀ ਲੱਗਦੀ ਹਰਿਆਲੀ ਉੱਥੋਂ ਦੀ। ਪਰ ਜਦੋਂ ਇਹ ਮਹੀਨਾ ਵਸਦਾ, ਦੋ ਮਹੀਨੇ ਵਸਦਾ, ਉਹੀ ਉੱਚੇ ਨੀਵੇਂ ਟੋਏ ਟਿੱਬੇ ਵੇਖ ਕੇ ਮਨ ਅੱਕ ਜਾਂਦਾ ਹੈ ਕਿ ਭਾਈ ਇਹੋ ਕੁਝ ਰੋਜ਼ ਰੋਜ਼ ਇਹੋ ਕੁਝ, ਮਨ ਅੱਕ ਜਾਂਦਾ ਹੈ। ਨਹੀਂ ਤੇ ਪਹਾੜੀ ਜਿਹੜੇ ਰੋਜ਼ਾਨਾ ਉੱਥੇ ਰਹਿੰਦੇ, ਉਹਨਾਂ ਨੂੰ ਪੁੱਛ ਲਓ ਕਿੰਨੀਆਂ ਮੁਸੀਬਤਾਂ ਨੇ ਇਸ ਜੰਗਲੀ ਜੀਵਨ ਦੀਆਂ।
ਜਿੱਥੇ ਮਨੁੱਖ ਨਹੀਂ ਸੀ ਗਿਆ, ਉਹ ਉਹਦੇ ਲਈ ਨਵੀਂ ਚੀਜ਼ ਸੀ। ਜਿੱਥੇ ਚਲਾ ਗਿਆ, ਆਖੇਗਾ ਹੁਣ ਨਹੀਂ ਜਾਣਾ ਇਸ ਥਾਂ ਤੋਂ, ਪਿਛਲੀ ਵਾਰ ਵੇਖ ਲਈ ਸੀ, ਹੁਣ ਹੋਰ ਥਾਂ ਤੇ ਚੱਲੀਏ। ਮਨੁੱਖ ਨਵੀਨਤਾ ਨੂੰ ਬਹੁਤ ਪਸੰਦ ਕਰਦਾ, ਪਰ ਜੋ ਕੁਝ ਵੀ ਅੱਜ ਤੱਕ ਇਹਨੂੰ ਨਵਾਂ ਮਿਲਿਆ ਹੈ, ਉਹ ਸਾਰਾ ਕੁਝ ਇੱਕ ਦਿਨ ਪੁਰਾਣਾ ਹੋ ਜਾਂਦਾ। ਚਾਹੇ ਜਿੰਨਾ ਮਰਜ਼ੀ ਮਹਿੰਗਾ ਖਰੀਦਿਆ ਹੋਵੇ, ਇੱਕ ਦਿਨ ਪੁਰਾਣਾ ਹੋ ਜਾਂਦਾ। ਗੁਰਦੇਵ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਬੜਾ ਪਿਆਰਾ ਬਚਨ ਹੈ। ਹਜ਼ੂਰ ਕਹਿੰਦੇ, ਮਨੁੱਖ ਕੱਪੜਾ ਖਰੀਦਦਾ ਹੈ ਤੇ ਕੱਪੜਾ ਖਰੀਦਣ ਤੋਂ ਬਾਅਦ ਉਹਨੂੰ ਹੰਢਾਉਂਦਾ ਹੈ, ਆਪਣੇ ਸਰੀਰ ਤੇ ਪਾਉਂਦਾ ਹੈ। ਕੁਝ ਚਿਰ ਲੰਘਦੇ, ਵੱਧ ਤੋਂ ਵੱਧ ਛੇ ਮਹੀਨੇ ਲੰਘ ਗਏ, ਉਹ ਪਾੜ ਗਿਆ। ਸਿਆਣੇ ਬੰਦੇ ਨੇ ਸੂਈ ਨਾਲ ਉਹਨੂੰ ਫਿਰ ਜੋੜ ਲਿਆ, ਪਰ ਸੂਈ ਨਾਲ ਜੋੜਿਆ ਕਿੰਨਾ ਕੁ ਚਿਰ ਲੰਘੇਗਾ? ਆਖਰ ਉਹਨੇ ਪਾਟਣਾ ਹੀ ਹੈ, ਆਖਰ ਉਹਦਾ ਖਹਿੜਾ ਛੱਡਣਾ ਹੀ ਪੈਣਾ ਹੈ। ਕਿੰਨਾ ਕੁ ਚਿਰ? ਸਰੀਰ ਬਿਮਾਰ ਹੁੰਦਾ, ਕਈ ਤਰ੍ਹਾਂ ਦੀ ਦਵਾਈ ਦਿੰਦੇ, ਇਲਾਜ ਕਰਦੇ ਆ। ਇਲਾਜ ਕਿੰਨਾ ਕੁ ਚਿਰ ਕਰਾਂਗੇ, ਕਿੰਨੀਆਂ ਕੁ ਦਵਾਈਆਂ ਦੇਵੇਗਾ, ਆਖਰ ਇਹਨੂੰ ਛੱਡਣਾ ਹੀ ਪੈਣਾ ਹੈ। ਗੁਰਦੇਵ ਕਹਿੰਦੇ ਨੇ, ਹੇ ਮਨੁੱਖ, ਜੇ ਤੂੰ ਨਿਤ ਨਵਾਂ ਰਹਿਣਾ ਚਾਹੁੰਦਾ ਹੈ, ਤਾਂ ਜਿਸ ਤਰ੍ਹਾਂ ਸੂਈ ਪਾਟੇ ਹੋਏ ਕੱਪੜੇ ਨੂੰ ਜੋੜ ਦਿੰਦੀ ਹੈ ਨਾ, ਤੂੰ ਪ੍ਰਭੂ ਦੇ ਸ਼ਬਦ ਦੀ ਸੂਈ ਲੈ ਕੇ ਆਪਣੇ ਮਨ ਨੂੰ ਪ੍ਰਭੂ ਦੇ ਨਾਮ ਦੇ ਨਾਲ ਸੀ। ਇਹ ਨਵੀਨ ਰਹਿਣ ਦਾ ਢੰਗ ਹੈ। ਹਜ਼ੂਰ ਦਾ ਬੜਾ ਪਿਆਰਾ ਬਚਨ, ਵੇਲ ਪਿੰਜਾਇਆ। ਸਭ ਤੋਂ ਪਹਿਲਾਂ ਕਪਾਹ ਨੂੰ ਚੁਣਿਆ ਗਿਆ, ਕਿਸਾਨ ਨੇ ਖੇਤਾਂ ਵਿੱਚ ਕਪਾਹ ਬੀਜੀ, ਨਰਮਾ ਬੀਜਿਆ, ਚੁਗਿਆ ਗਿਆ, ਉਹਨੂੰ ਪੀਂਝੇ ਦੇ ਵਿੱਚ ਪਿੰਜਿਆ ਗਿਆ, ਵੇਲਿਆ ਗਿਆ ਜੀ, ਉਹਨੂੰ ਪੂਣੀਆਂ ਬਣਾਈਆਂ, ਫਿਰ ਕੱਤਿਆ ਗਿਆ ਉਸ ਨੂੰ। ਕੱਤਣ ਤੋਂ ਬਾਅਦ ਜੁਲਾਹੇ ਦੀ ਖੱਡੀ ਤੇ ਗਿਆ, ਉਹਨੇ ਸੋਹਣੇ ਕੱਪੜੇ ਬਣਾ ਦਿੱਤੇ, ਥਾਣ ਬਣਾ ਦਿੱਤੇ, ਥਾਣ ਕੱਟੇ ਗਏ, ਰੰਗਿਆ ਗਿਆ, ਕੋਈ ਕਿਸੇ ਰੰਗ ਦਾ ਕੱਪੜਾ, ਕੋਈ ਕਿਸੇ ਰੰਗ ਦਾ ਕੱਪੜਾ, ਕੋਈ ਕਿਸੇ ਡਿਜ਼ਾਈਨ ਦਾ ਕੱਪੜਾ। ਤੇ ਆਇਆ ਦਰਜੀ ਦੇ ਹੱਥਾਂ ਦੇ ਅੰਦਰ। ਦਰਜੀ ਨੇ ਕੈਂਚੀ ਨਾਲ ਉਹਨੂੰ ਪਾੜਿਆ ਤੇ ਸੂਈ ਨਾਲ ਸੀ ਦਿੱਤਾ, ਪਾਉਣ ਜੋਗਾ ਬਣਾ ਦਿੱਤਾ, ਅੰਗ ਤੇ ਪਾਇਆ ਗਿਆ। ਪਰ ਕਿੰਨਾ ਕੁ ਚਿਰ ਪਾਇਆ ਗਿਆ? ਮਹਾ ਪਾਖੀ ਚੱਲਿਆ ਨਾ, ਪੁਰਾਣਾ ਹੋ ਗਿਆ। ਸੂਈ ਲਾ ਕੇ ਸੀਤਾ, ਫਿਰ ਪੁਰਾਣਾ ਹੋ ਗਿਆ। ਗੁਰਦੇਵ ਕਹਿੰਦੇ, ਦੁਨੀਆ ਦੀ ਹਰ ਵਸਤੂ ਪੁਰਾਣੀ ਹੋ ਜਾਣ ਵਾਲੀ ਹੈ, ਤੂੰ ਸੱਚ ਪਰਮੇਸ਼ਰ ਨਿਤ ਨਵੇਂ ਦੇ ਨਾਲ ਜੁੜ ਭਾਈ, ਉਹ ਕਦੇ ਪੁਰਾਣਾ ਨਹੀਂ ਹੁੰਦਾ, ਸਗੋਂ ਪੁਰਾਣਿਆਂ ਨੂੰ ਵੀ ਨਵੇਂ ਬਣਾ ਲੈਂਦਾ ਜਿਹੜੇ ਉਹਦੇ ਨਾਲ ਜੁੜਦੇ ਨੇ। ਹਜ਼ੂਰ ਦਾ ਭਜਨ, ਸੱਚ ਪਰਮੇਸ਼ਰ ਨਿਤ ਨਵਾਂ, ਉਹ ਸਦੀਵੀ ਨਵਾਂ ਹੈ। ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ, ਵੇਲ ਪਿੰਜਾਇਆ, ਕੱਤ ਬੁਨਾਇਆ, ਕੱਤ ਕੁੱਟ ਕਰ ਖੁੰਭ ਚੜਾਇਆ, ਲੋਹਾ ਵੱਢੇ ਭਾਵ ਕੈਂਚੀ ਨਾਲ ਦਰਜੀ ਵੱਢਦਾ ਇਹਨੂੰ, ਕਤਰਾਂ ਕੱਟ ਦਿੰਦਾ ਇਹਦੀਆਂ। ਲੋਹਾ ਵੱਢੇ ਦਰਜੀ ਪਾੜੇ, ਸੂਈ ਧਾਗਾ ਸੀਵੈ, ਸੂਈ ਧਾਗੇ ਨਾਲ ਸੀ ਦਿੰਦਾ। ਇਉਂ ਪਤ ਪਾਟੀ, ਪਾਤਸ਼ਾਹ ਜੀ ਕਹਿੰਦੇ ਨੇ, ਇਉਂ ਪਤ ਪਾਟੀ ਸਿਫਤੀ ਸੀਪੈ, ਨਾਨਕ ਜੀਵਤ ਜੀਵੈ। ਇਸ ਤਰ੍ਹਾਂ ਜਿਹੜਾ ਮਨੁੱਖ ਪ੍ਰਭੂ ਦੇ ਨਾਮ ਦੇ ਨਾਲੋਂ ਪ੍ਰਭੂ ਤੋਂ ਬੇਮੁਖ ਹੋ ਚੁੱਕਾ ਹੈ, ਜੇ ਸਿਫਤ ਦੀ ਸੂਈ ਲੈ ਕੇ ਆਪਣੇ ਮਨ ਨੂੰ ਜੋੜੇ ਤਾਂ ਗਈ ਹੋਈ ਪੱਤ ਵੀ ਵਾਪਸ ਆ ਜਾਂਦੀ। ਇਉਂ ਪਤ ਪਾਟੀ ਸਿਫਤੀ ਸੀਪੈ, ਨਾਨਕ ਜੀਵਤ ਜੀਵੈ। ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ, ਮਹਾ ਪੱਖ ਕਿਛ ਹੰਢੈ ਨਾਹੀ, ਮਹਾ ਪੱਖ ਕੇ ਚੱਲੇ ਨਾਹੀ, ਘੜੀ ਮੁਹਤ ਕਿਛ ਹੰਢੈ। ਗੁਰਦੇਵ ਕਹਿੰਦੇ ਨੇ ਸੱਚ ਪੁਰਾਣਾ ਹੋਵੇ ਨਾਹੀ, ਪਰ ਸਦੀਵੀ ਰਹਿਣ ਵਾਲਾ ਮੇਰਾ ਪਰਮੇਸ਼ਰ ਕਦੇ ਪੁਰਾਣਾ ਨਹੀਂ ਹੁੰਦਾ, ਨਾ ਉਹਦੀ ਵਡਿਆਈ ਪੁਰਾਣੀ ਹੁੰਦੀ, ਉਹਦੀ ਸਿਫਤ ਵੀ ਸਦਾ ਨਵੀਂ। ਸੱਚ ਪੁਰਾਣਾ ਹੋਵੇ ਨਾਹੀ, ਸੀਤਾ ਕਦੇ ਨਾ ਪਾਟੈ। ਨਾਨਕ ਸਾਹਿਬ ਸੱਚੋ ਸੱਚਾ ਤਿਚਰ ਜਾਪੀ ਜਾਪੈ। ਇਹ ਸੱਚ ਕਦੇ ਪੁਰਾਣਾ ਨਹੀਂ ਹੁੰਦਾ। ਗੁਰਦੇਵ ਗੁਰੂ ਅਮਰਦਾਸ ਜੀ ਤਾਂ ਫਰਮਾਉਂਦੇ, ਮੇਰਿਆ ਮਨਾ ਤੂੰ ਅੱਜ ਤੱਕ ਜੋ ਵੀ ਸੰਭਾਲ ਸੰਭਾਲ ਕੇ ਰੱਖਿਆ, ਜਿਹਦੇ ਨਾਲ ਪ੍ਰੇਮ ਕੀਤਾ, ਉਹ ਪੁਰਾਣਾ ਹੋ ਗਿਆ, ਛੱਡ ਗਿਆ। ਪੁਰਾਣੇ ਹੋਣ ਦਾ ਭਾਵ ਛੱਡ ਗਿਆ। ਤੂੰ ਸੱਚ ਨੂੰ ਸੰਭਾਲ ਕਰਕੇ ਰੱਖ, ਸੱਚ ਕਦੇ ਵੀ ਛੱਡ ਕੇ ਨਹੀਂ ਜਾਂਦਾ। ਸੱਚ ਸਦੀਵੀ ਨਾਲ ਨਿਭਦਾ। ਜੋ ਸੱਚ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਕਮਾਇਆ, ਉਹ ਸੱਚ ਅੱਜ ਵੀ ਨਵਾਂ ਹੈ ਤੇ ਦੀਨ ਦੁਨੀਆ ਦੇ ਵਿੱਚ ਨਵਾਂ ਰਹੇਗਾ। ਜੋ ਗੁਰੂ ਅੰਗਦ ਦੇਵ ਜੀ ਨੇ ਕਮਾਇਆ, ਉਹ ਸੱਚ ਸਦਾ ਨਵਾਂ ਰਹੇਗਾ। ਅੱਜ ਵੀ ਸਿਰ ਰੋਜ਼ਾਨਾ ਵਡਿਆਈਆਂ ਕਰਦੇ, ਜਦੋਂ ਸੁਣਦੇ ਆ ਤਰੋ ਤਾਜ਼ਾ ਨਵਾਂ। ਗੁਰੂ ਅਮਰਦਾਸ ਜੀ ਨੇ ਸੱਚ ਕਮਾਇਆ, ਅੱਜ ਵੀ ਨਵਾਂ। ਗੁਰਦੇਵ ਕਹਿੰਦੇ ਜੇ ਕੁਝ ਕਮਾਉਣਾ ਹੈ ਤਾਂ ਸੱਚ ਕਮਾ। ਸੱਚ ਸੱਚ ਕਮਾਉਣ ਦਾ ਅਰਥ ਪ੍ਰਭੂ ਦੀ ਯਾਦ ਨੂੰ ਹਿਰਦੇ ਵਿੱਚ ਸੰਭਾਲ ਕੇ ਰੱਖ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਜੋ ਕਰਜ਼ ਮਰਜੀ ਨਵਾਂ ਲੈ ਲੈ, ਇੱਕ ਦਿਨ ਪੁਰਾਣਾ ਹੋ ਜਾਣਾ, ਛੱਡਣਾ ਹੀ ਪੈਣਾ ਹੈ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਸਾਥ ਨਾਹੀ ਤਿਸ ਨਾਲ ਕਿਉਂ ਚਿੱਤ ਲਾਈਐ। ਜਿਹਨੇ ਪੁਰਾਣਾ ਹੋ ਜਾਣਾ ਉਹਦੇ ਨਾਲ ਕਾਹਦੇ ਲਈ ਚਿੱਤ ਲਾਉਣਾ, ਤਿਸ ਨਾਲ ਕਿਉਂ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹੋ ਜਿਹਾ ਕੰਮ ਭੁੱਲ ਕੇ ਵੀ ਨਾ ਕਰੀ ਜਿਸ ਕੰਮ ਨੂੰ ਕਰਕੇ ਫਿਰ ਪਛਤਾਉਣਾ ਪਵੇ। ਜਿਤ ਅੰਤ ਪਛੋਤਾਈਐ, ਹਜ਼ੂਰ ਕੀ ਕਰੀਏ? ਪਾਤਸ਼ਾਹ ਫਰਮਾਉਂਦੇ ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਗੁਰੂ ਕਾ ਬਚਨ ਸੁਣ।